ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੀਡੀਓ ਬਣਾਵਾਂਗੇ ਮੈਚਿੰਗ ਸੂਟ ਦੀ ਕਟਾਈ ਤੇ, ਠੀਕ ਹੈ ਜੀ। ਮੈਚਿੰਗ ਸੂਟ ਦੀ ਮੈਂ ਤੁਹਾਨੂੰ ਕਟਾਈ ਦੱਸੂੰਗੀ ਕਿਵੇਂ ਕਰਨੀ ਹੈ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਇਹਦੇ ਉੱਪਰ ਫਲਾਵਰ ਬਣਾਇਆ ਹੋਇਆ ਹੈਗਾ, ਕਢਾਈ ਕਰੀ ਹੋਈ ਹੈ, ਠੀਕ ਹੈ ਜੀ। ਤੇ ਆਪਾਂ ਇਹਦੀ ਕਟਾਈ ਕਰਨੀ ਹੈ। ਬਾਹਾਂ ਦੇ ਉੱਪਰ ਇਸ ਤਰ੍ਹਾਂ ਡਿਜ਼ਾਈਨ ਆਊਗਾ ਇਹਦਾ, ਠੀਕ ਹੈ ਜੀ। ਤੇ ਬੈਕ ਪੱਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉਸੇ ਤਰ੍ਹਾਂ ਹੀ ਪ੍ਰਿੰਟ ਆ, ਜਿਵੇਂ ਫਰੰਟ ਪੱਲੇ ਦੇ ਵਿੱਚ ਪ੍ਰਿੰਟ ਆ ਇਹਦੇ, ਠੀਕ ਹੈ ਜੀ। ਨਾਲ ਪ੍ਰਿੰਟ ਵੀ ਆ, ਕਢਾਈ ਵੀ ਆ। ਬੈਕ ਪੱਲੇ ਵਿੱਚ ਕਢਾਈ ਨਹੀਂ ਹੈਗੀ, ਠੀਕ ਹੈ ਜੀ। ਹੁਣ ਆਪਾਂ ਇਹਦੀ ਕਟਾਈ ਕਰਾਂਗੇ, ਸ਼ਰਟ ਦੀ ਕਟਾਈ ਕਰਾਂਗੇ ਪਹਿਲਾਂ ਆਪਾਂ। ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਇਹਨੂੰ ਇਸ ਤਰ੍ਹਾਂ ਕੱਪੜੇ ਨੂੰ ਖੋਲ ਲੈਣਾਗਾ, ਠੀਕ ਹੈ ਜੀ। ਖੋਲਣ ਤੋਂ ਬਾਅਦ ਫਿਰ ਆਪਾਂ ਨੇ ਜਿਹੜੀ ਇਹਦੀ ਕਢਾਈ ਦਿੱਤੀ ਹੋਈ ਆ ਘੇਰੇ ਦੇ ਉੱਪਰ, ਹਨਾ, ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਸਾਰੇ ਘੇਰੇ ਦੇ ਉੱਪਰ ਕਢਾਈ ਕਰੀ ਹੋਈ ਆ। ਉਹਨੂੰ ਆਪਾਂ ਇਸ ਤਰ੍ਹਾਂ ਫੜ ਲੈਣਾ, ਕੱਪੜੇ ਨੂੰ ਸੈਂਟਰ ਕਰ ਲੈਣਾ ਗਾ ਕਢਾਈ ਦਾ। ਕਢਾਈ ਨੂੰ ਇਸ ਤਰ੍ਹਾਂ ਕਢਾਈ ਦੇ ਨਾਲ ਆਪਾਂ ਨੇ ਬਿਲਕੁਲ ਮਿਲਾ ਲੈਣਾ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਕਢਾਈ ਨੂੰ ਕਢਾਈ ਦੇ ਨਾਲ ਮਿਲਾ ਕੇ ਆਪਾਂ ਇਸ ਤਰ੍ਹਾਂ ਫੇਰ ਆਪਾਂ ਨੇ ਇਹਦੇ ਉੱਤੇ ਜਿਹੜਾ ਨਾਪ ਆ ਸ਼ਰਟ ਦਾ ਲਗਾਉਣਾ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਕੱਪੜੇ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਵਿਛਾ ਲਿਆ। ਹੁਣ ਆਪਾਂ ਨਾ ਇਹਦੀ ਲੈਂਥ ਲਗਾਵਾਂਗੇ ਤੇ ਨੀਚੇ ਤੋਂ ਆਪਾਂ ਨੇ ਜਿਹੜੀ ਇਹਦੀ ਪੱਟੀ ਇਹ ਹੈਗੀ ਆ ਨੀਚੇ ਤੇ, ਦੇਖ ਸਕਦੇ ਹੋ ਤੁਸੀਂ, ਉਹ ਆਪਾਂ ਨੇ ਪੱਟੀ ਨੂੰ ਪੱਟੀ ਦੇ ਨਾਲ ਚੰਗੀ ਤਰ੍ਹਾਂ ਇੱਧਰਲੀ ਸਾਈਡ ਤੋਂ ਮਿਲਾ ਲਿਆ। ਚਾਹੇ ਵੱਧ ਘੱਟ ਕੱਪੜਾ ਹੋ ਰਿਹਾ, ਉਹਦਾ ਆਪਾਂ ਨੂੰ ਕੋਈ ਉਹ ਨਹੀਂ ਹੈਗਾ, ਠੀਕ ਹੈ ਜੀ। ਆਪਾਂ ਨੇ ਪੱਟੀ ਦਾ ਧਿਆਨ ਦੇਣਾਗਾ ਵੀ ਕਿਉਂਕਿ ਪੱਲਾ ਆਪਣਾ ਟੇਢਾ ਨਾ ਹੋ ਜਾਵੇ ਤੇ ਕਾਣ ਨਾ ਪੈ ਜਾਵੇ ਸ਼ਰਟ ਦੇ ਵਿੱਚ, ਠੀਕ ਹੈ ਜੀ। ਹੁਣ ਆਪਾਂ ਨੇ ਇੱਥੋਂ ਲੈਂਥ ਲਗਾ ਲੈਣੀ ਆ। ਆਪਾਂ ਆਹ ਚੀਜ਼ ਆ ਜਿੱਥੋਂ ਆਪਾਂ ਨੇ ਮੋੜਨਾ ਇਹਦਾ ਘੇਰਾ ਨਾ, ਉੱਥੋਂ ਆਪਾਂ ਨੇ ਲੈਂਥ ਲਗਾਉਣੀ ਹੈ ਇਹਦੀ। ਨੀਚੋਂ ਤਾਂ ਇਹਦਾ ਫੋਲਡ ਹੋ ਹੀ ਜਾਣਾ ਜਿੰਨਾ ਹੋਣਾ, ਠੀਕ ਹੈ ਜੀ। ਹੁਣ ਆਪਾਂ ਨੇ 42 ਇੰਚ ਤਿਆਰ ਰੱਖਣਾਗਾ ਕਮੀਜ਼, ਠੀਕ ਹੈ ਜੀ। 42 ਇੰਚ ਕਮੀਜ਼ ਆਪਾਂ ਨੇ ਤਿਆਰ ਰੱਖਣਾਗਾ। ਪਹਿਲਾਂ ਆਪਾਂ ਤਿਆਰ ਦੀ ਨਿਸ਼ਾਨੀ ਲਗਾਵਾਂਗੇ। 1.5 ਇੰਚ ਆਪਾਂ ਨੇ ਐਕਸਟਰਾ ਲੈ ਲੈਣਾ ਇਹਦੇ ਵਿੱਚ, ਕਿਉਂਕਿ ਉੱਪਰ ਤੀਰੇ ਦੀ ਸਿਲਾਈ ਦੇ ਵਿੱਚ ਵੀ ਆਊਗਾ ਤੇ ਪਲੇਟਾਂ ਦੇ ਵਿੱਚ ਵੀ ਆਊਗਾ, ਠੀਕ ਹੈ ਜੀ। ਤੇ ਆਪਾਂ ਨੇ ਟੋਟਲ ਇਹਨੂੰ ਪਲੱਸ ਕਰ ਲੈਣਾ। ਲੈਂਥ ਦਾ ਮਾਰਕ ਆਪਾਂ ਨੇ ਕਰ ਲੈਣਾ ਸਾਰਾ। ਇਹਦਾ ਮਾਰਕ ਕਰ ਲੈਣਾਗਾ ਜਿੰਨਾ ਆਪਾਂ ਨੂੰ ਚਾਹੀਦਾਗਾ। 21 ਇੰਚ ਦਾ ਆਪਾਂ ਨੇ ਘੇਰਾ ਤਿਆਰ ਰੱਖਣਾਗਾ। ਪਹਿਲਾਂ ਆਪਾਂ ਤਿਆਰ ਦਾ ਜਿੰਨਾ ਰੱਖਣਾ ਓਨਾ ਮਾਰਕ ਕਰਾਂਗੇ, ਠੀਕ ਹੈ ਜੀ। ਫਿਰ ਆਪਾਂ 2 ਇੰਚ ਐਕਸਟਰਾ ਹੋਰ ਰੱਖਾਂਗੇ, ਕਿਉਂਕਿ ਆਪਾਂ ਨੇ ਇਹਦੇ ਵਿੱਚ ਲੈਸ ਪਾਉਣੀ ਹੈਗੀ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਦੇਖ ਸਕਦੇ ਹੋ 13 ਇੰਚ ਤੇ ਆਪਾਂ ਹੁਣ ਮਾਰਕ ਕਰਕੇ ਸਾਰਾ ਇੱਥੇ ਕੰਪਲੀਟ ਕਰ ਲਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਮਾਰਕ ਕਰਕੇ ਆਪਾਂ ਕੰਪਲੀਟ ਕਰ ਲਿਆ। ਹੁਣ ਆਪਾਂ ਇੱਥੋਂ ਕੱਪੜਾ ਲਾਹ ਲਾਂਗੇ ਸਾਰਾ, ਠੀਕ ਹੈ ਜੀ। ਸਿੱਧਾ ਲਾਹ ਲੈਣਾ ਆਪਾਂ ਨੇ ਕੱਪੜਾ, ਇਹ ਕਾਟਾਂ ਆਪਾਂ ਬਾਅਦ ਵਿੱਚ ਪਾਵਾਂਗੇ। ਇਹਦਾ ਆਪਾਂ ਨੇ ਫਲਾਵਰ ਦਾ ਸੈਂਟਰ ਨਹੀਂ ਸੀ ਕਰਨਾ, ਕਿਉਂਕਿ ਫਲਾਵਰ ਇਹਦਾ ਟੇਢਾ ਦਿੱਤਾ ਹੋਇਆ ਸੀ, ਇਸ ਕਰਕੇ ਆਪਾਂ ਨੇ ਇਹਦੇ ਘੇਰੇ ਦਾ ਹੀ ਸੈਂਟਰ ਕਰਨਾ ਸੀਗਾ, ਠੀਕ ਹੈ ਜੀ।
ਜਿਵੇਂ ਆਪਾਂ ਨੇ ਫਰੰਟ ਪੱਲਾ ਕੱਟ ਕੀਤਾ, ਉਸੇ ਤਰ੍ਹਾਂ ਹੀ ਹੁਣ ਆਪਾਂ ਬੈਕ ਪੱਲਾ ਕੱਟ ਕਰਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਬੈਕ ਸਾਈਡ ਦਾ ਕੱਪੜਾ ਆਪਾਂ ਨੇ ਨਾ ਸੈੱਟ ਕਰਕੇ ਰੱਖ ਲਿਆ ਸ਼ਰਟ ਦਾ, ਇਸ ਤਰ੍ਹਾਂ ਆਪਾਂ ਨੇ ਸਹੀ ਕਰ ਲਿਆ। ਹੁਣ ਆਪਾਂ ਨੇ ਜਿਹੜਾ ਫਰੰਟ ਪੱਲਾ ਸੀਗਾ, ਇਸੇ ਤਰ੍ਹਾਂ ਹੀ ਇਹਨੂੰ ਉੱਪਰ ਧਰ ਦੇਣਾ ਇਹਦੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਨਾ ਜਿਹੜੀ ਨੀਚੇ ਪੱਟੀ ਦਿੱਤੀ ਹੋਈ ਹੈਗੀ ਬਾਰਡਰ ਵਾਲੀ, ਉਹ ਆਪਾਂ ਨੇ ਇਸ ਤਰ੍ਹਾਂ ਮਿਲਾ ਲੈਣੀ ਹੈਗੀ ਦੋਨੇ ਸਾਈਡ ਦੇ ਪੱਲਿਆਂ ਦੀ, ਠੀਕ ਹੈ ਜੀ। ਫਿਰ ਆਪਾਂ ਨੇ ਇਹਦੀ ਕਟਾਈ ਕਰਨੀ ਹੈਗੀ। ਵੱਡਾ ਛੋਟਾ ਨਹੀਂ ਰੱਖਣਾ ਆਪਾਂ ਨੇ ਥੱਲੇ ਵਾਲੀ ਸਾਈਡ ਤੋਂ, ਥੱਲੇੋਂ ਆਪਾਂ ਨੇ ਬਿਲਕੁਲ ਸਹੀ ਕਰ ਲੈਣਾਗਾ। ਦੇਖ ਸਕਦੇ ਹੋ ਤੁਸੀਂ, ਹੁਣ ਆਪਾਂ ਨੇ ਜਿੱਥੋਂ ਜਿੱਥੋਂ ਇਹ ਕੱਟ ਕੀਤਾ ਹੋਇਆ ਨਾ ਫਰੰਟ ਪੱਲਾ, ਉਸੇ ਤਰ੍ਹਾਂ ਹੀ ਆਪਾਂ ਨੇ ਬੈਕ ਪੱਲਾ ਵੀ ਕੱਟ ਕਰ ਲੈਣਾਗਾ। ਥੋੜੀ ਜਿਹੀ ਆਪਾਂ ਇਹਦੀ ਲੈਂਥ ਆ ਜਿਹੜੀ ਬੈਕ ਪੱਲੇ ਦੀ, ਉਹ ਆਪਾਂ ਘਟਾਵਾਂਗੇ, ਕਿਉਂਕਿ ਆਪਾਂ ਨੇ ਜਿਹੜਾ ਬਾਰਡਰ ਹੈਗਾ ਵੀ ਉਹ ਸਹੀ ਆ ਜਾਵੇ, ਕਿਉਂਕਿ ਫਰੰਟ ਪੱਲੇ ਦੇ ਵਿੱਚ ਤਾਂ ਪਲੇਟਾਂ ਪੈਂਦੀਆਂ ਹੁੰਦੀਆਂ ਨੇ, ਬੈਕ ਸਾਈਡ ਦੇ ਵਿੱਚ ਟੇਢੀਆਂ ਪਲੇਟਾਂ ਨਹੀਂ ਪੈਂਦੀਆਂ। ਇਸ ਕਰਕੇ ਆਪਾਂ ਥੋੜਾ ਜਿਹਾ ਜਿੰਨਾ ਪਲੇਟਾਂ ਦੇ ਵਿੱਚ ਆਉਂਦਾ ਹੈਗਾ ਨਾ ਕੱਪੜਾ ਹਲਕਾ ਜਿਹਾ, ਓਨਾ ਕੁ ਆਪਾਂ ਨੇ ਘਟਾ ਕੇ ਕੱਟ ਕਰਨਾ ਗਾ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਕਿਉਂਕਿ ਫਿਰ ਜਦੋਂ ਆਪਾਂ ਨਾ ਓਡਾ ਹੀ ਕੱਟ ਕਰ ਲੈਂਦੇ ਆ, ਫਿਰ ਪੱਟੀਆਂ ਜਿਹੜੀਆਂ ਥੱਲਿਓਂ ਫਿਰ ਉਹ ਉੱਚੀਆਂ ਨੀਵੀਆਂ ਹੋ ਜਾਂਦੀਆਂ ਨੇਗੀਆਂ ਜਦੋਂ ਪਲੇਟਾਂ ਪੈ ਜਾਂਦੀਆਂ ਨੇ। ਫਰੰਟ ਪੱਲਾ ਚੱਕਿਆ ਜਾਂਦਾ ਤਾਂ ਜਦੋਂ ਪਲੇਟਾਂ ਪੈ ਜਾਂਦੀਆਂ ਨੇ ਤੇ ਬੈਕ ਸਾਈਡ ਦਾ ਪੱਲਾ ਜਿਹੜਾ ਫਿਰ ਉਹਦੀ ਲੈਂਥ ਓਨੀ ਹੋ ਰਹਿੰਦੀ ਹੈ। ਇਸ ਕਰਕੇ ਆਪਾਂ ਥੋੜੀ ਜਿਹੀ ਲੈਂਥ ਉਹਦੀ ਘਟਾ ਕੇ ਫੇਰ ਕੱਟ ਕਰਾਂਗੇ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਹਲਕੀ ਜਿਹੀ ਆਪਾਂ ਨੇ ਘਟਾ ਦਿੱਤੀ ਹੈ ਲੈਂਥ ਤੇ ਆਪਾਂ ਨੇ ਇੱਥੋਂ ਕੱਟ ਕਰ ਦੇਣਾ। ਜਦੋਂ ਆਪਾਂ ਫਿਰ ਬਾਅਦ ਵਿੱਚ ਪਲੇਟਾਂ ਪਾਉਣ ਤੋਂ ਬਾਅਦ ਸਾਰਾ ਕਮੀਜ਼ ਤਿਆਰ ਕਰ ਲਾਂਗੇ, ਦੇਖਿਓ ਤੁਸੀਂ ਲੈਂਥ ਇਹਦੀ ਬਿਲਕੁਲ ਸਹੀ ਆਊਗੀ ਤੇ ਬਾਰਡਰ ਬਾਰਡਰ ਦੇ ਨਾਲ ਬਿਲਕੁਲ ਮਿਲੂਗਾ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਹੁਣ ਆਪਾਂ ਬਾਹਾਂ ਦੀ ਕਟਾਈ ਕਰਾਂਗੇ। ਉਹਦੇ ਵਿੱਚ ਕਾਟਾਂ ਮੈਂ ਤੁਹਾਨੂੰ ਬਾਅਦ ਵਿੱਚ ਪਾ ਕੇ ਦੱਸੂਗੀ ਵੀ ਆਪਾਂ ਕਿਸ ਤਰ੍ਹਾਂ ਪਾਉਣੀਆਂ ਨੇ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਜਦੋਂ ਬਾਹਾਂ ਇਹਦੀਆਂ ਲਾਉਣੀਆਂ ਨੇ ਨਾ, ਇਹਦੇ ਵਿੱਚ ਜੋੜ ਪੈਣਾ ਬਾਹਾਂ ਦੇ ਵਿੱਚ। ਦੇਖ ਸਕਦੇ ਹੋ ਤੁਸੀਂ, ਚਾਰ ਫਲਾਵਰ ਦਿੱਤੇ ਹੋਏ ਨੇਗੇ ਬਾਹਾਂ ਦੇ ਲਈ। ਤੇ ਹੁਣ ਆਪਾਂ ਨੇ ਜਦੋਂ ਬਾਹਾਂ ਲਾਉਣੀਆਂ ਨੇਗੀਆਂ ਸਹੀ ਤਰੀਕੇ ਨਾਲ, ਤਾਂ ਆਪਾਂ ਨੇ ਜਿਹੜਾ ਇਹਦੇ ਲਵੇ ਲਵੇ ਸਾਫ਼ ਕੱਪੜਾ ਸ਼ਰਟ ਦੇ ਨਾਲੋਂ ਬਚਿਆ ਆਪਾਂ ਨੇ ਕੱਟ ਕਰ ਦੇਣਾਗਾ। ਉਹ ਆਪਾਂ ਨੇ ਕਿਉਂ ਕੱਟ ਕਰ ਦੇਣਾਗਾ? ਕਿਉਂਕਿ ਜਦੋਂ ਆਪਾਂ ਜੇ ਇਸੇ ਤਰ੍ਹਾਂ ਹੀ ਆਪਾਂ ਬਾਹਾਂ ਨਾਲ ਅਟੈਚ ਕਰ ਦਾਂਗੇ ਫਲਾਵਰ ਵਾਲੀਆਂ, ਤਾਂ ਨਾ ਬੁਰਾ ਲੱਗੂਗਾ, ਵਿੱਚ ਸਾਫ਼ ਆ ਜਾਣਾ ਆਹ ਪੱਟੀ ਨੇ। ਤੇ ਇਸ ਕਰਕੇ ਆਪਾਂ ਜਿੰਨੀ ਆਪਾਂ ਨੂੰ ਸਿਲਾਈ ਦੇ ਲਈ ਲੋੜ ਆ, ਇੰਨਾ ਆਪਾਂ ਨੇ ਕੱਪੜਾ ਰੱਖ ਕੇ ਬਾਕੀ ਦਾ ਕੱਪੜਾ ਆਪਾਂ ਨੂੰ ਉਧਰਲੀ ਸਾਈਡ ਤੋਂ ਕੱਟ ਕਰ ਦੇਣਾ, ਵੀ ਜਦੋਂ ਆਪਾਂ ਇੱਥੇ ਸਿਲਾਈ ਲਗਾਵਾਂਗੇ ਤਾਂ ਜਿਹੜਾ ਡਿਜ਼ਾਈਨ ਆ ਉਹ ਡਿਜ਼ਾਈਨ ਦੇ ਨਾਲ ਬਿਲਕੁਲ ਮਿਲ ਜਾਵੇ ਜਦੋਂ ਆਪਾਂ ਇੱਥੇ ਇਸ ਤਰ੍ਹਾਂ ਜੋੜ ਪਾਵਾਂਗੇ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਜੋੜ ਪਾਉਣਾ ਇਹ, ਠੀਕ ਹੈ ਜੀ। ਹੁਣ ਆਪਾਂ ਬਾਹਾਂ ਦੀ ਕਟਾਈ ਕਰਨੀ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਨੇ ਇੱਥੋਂ ਅੱਡ ਕਰ ਲੈਣਾ ਇਹ ਕੱਪੜਾ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਕੱਪੜਾ ਆਪਾਂ ਨੇ ਬਿਲਕੁਲ ਸੈੱਟ ਕਰਕੇ ਰੱਖ ਲਿਆ। ਪੱਟੀਆਂ ਨਾਲ ਪੱਟੀਆਂ ਆਪਾਂ ਨੇ ਬਿਲਕੁਲ ਮਿਲਾ ਲਈਆਂ ਨੇ, ਜਿਹੜੀਆਂ ਬਾਰਡਰ ਦੀਆਂ ਪੱਟੀਆਂ ਦਿੱਤੀਆਂ ਹੋਈਆਂ ਨੇ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਇੱਧਰਲੀ ਸਾਈਡ ਹੁਣ ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਜੋੜ ਪਾਉਣਾ ਹੋਊਗਾ। ਜਿਹੜਾ ਸਾਫ਼ ਕੱਪੜਾ ਨਾ ਲਵੇ ਲਵੇ ਉਹ ਆਪਾਂ ਨੇ ਲਾਹ ਦੇਣਾਗਾ, ਫੇਰ ਆਪਾਂ ਨੇ ਜਿਹੜਾ ਜੋੜ ਆ ਉਹ ਪਾਉਣਾ। ਦੇਖ ਸਕਦੇ ਹੋ ਤੁਸੀਂ, ਜਿੰਨਾ ਆਪਾਂ ਨੇ ਜੋੜ ਇਹਦੇ ਵਿੱਚ ਪਾਉਣਾ ਓਨਾ ਆਪਾਂ ਇਹਨੂੰ ਵਧਾ ਕੇ ਕੱਪੜੇ ਨੂੰ ਨਾ ਇਹਦੇ ਉੱਪਰ ਰੱਖਾਂਗੇ, ਵੀ ਕਿਉਂਕਿ ਜਿਹੜਾ ਆਪਾਂ ਨੇ ਜੋੜ ਪਾਉਣਾ ਉਹਦੇ ਵਿੱਚ ਆਪਣਾ ਕੱਪੜਾ ਜਿਹੜਾ ਜ਼ਿਆਦਾ ਘਟੇ ਨਾ ਬਾਂਹ ਦਾ, ਠੀਕ ਹੈ ਜੀ। ਇੰਨਾ ਆਪਾਂ ਵਧਾ ਲਾਂਗੇ ਥੋੜਾ ਜਿਹਾ ਕੱਪੜਾ ਇਹਨੂੰ।
ਦੇਖ ਸਕਦੇ ਹੋ ਤੁਸੀਂ, ਇੰਨਾ ਕੁ ਆਪਾਂ ਨੇ ਵਧਾ ਲੈਣਾ ਵੀ ਜਦੋਂ ਸਿਲਾਈ ਲੱਗੇ ਤਾਂ ਬਾਰਡਰ ਆ ਜਿਹੜਾ ਬਾਰਡਰ ਦੇ ਨਾਲ ਬਿਲਕੁਲ। ਆਪਾਂ ਇਹਦੀ ਲੈਂਥ ਲਗਾ ਲੈਣੀ ਆ, ਕਿੰਨੀ ਆਪਾਂ ਨੂੰ ਚਾਹੀਦੀ ਆ। 17 ਇੰਚ ਤੇ ਆਪਾਂ ਇਹਦੀ ਲੈਂਥ ਲਗਾਵਾਂਗੇ। ਠੀਕ ਹੈ ਜੀ, 17 ਇੰਚ ਤੇ ਆਪਾਂ ਇਹਦੀ ਲੈਂਥ ਲਗਾਵਾਂਗੇ। 16.5 ਇੰਚ ਦੀਆਂ ਬਾਹਾਂ ਤਿਆਰ ਰਹਿਣਗੀਆਂ, ਅੱਧਾ ਇੰਚ ਆਪਣਾ ਸਿਲਾਈ ਦੇ ਵਿੱਚ ਆ ਜਾਣਾ। ਠੀਕ ਹੈ ਜੀ, ਇੱਥੋਂ ਆਪਾਂ ਨੇ ਬਾਰਡਰ ਪੂਰਾ ਚੰਗੀ ਤਰ੍ਹਾਂ ਸਹੀ ਚੈੱਕ ਕਰ ਲੈਣਾਗਾ ਪਹਿਲਾਂ। 17 ਇੰਚ ਤੇ ਹੁਣ ਆਪਾਂ ਇੱਥੇ ਮਾਰਕ ਕਰਾਂਗੇ। ਠੀਕ ਹੈ ਜੀ, ਹੁਣ ਆਪਾਂ ਇੱਥੋਂ ਕੱਪੜਾ ਕੱਟ ਕਰ ਦਾਂਗੇ। ਦੋਨੇ ਬਾਹਾਂ ਇਹਦੇ ਵਿੱਚ ਹੀ ਨੇ, ਇੱਕ ਸਾਈਡ ਤੋਂ ਪਹਿਲਾਂ ਆਪਾਂ ਨੇ ਬਾਹਾਂ ਕੱਢ ਲੈਣੀਆਂ ਨੇ। ਠੀਕ ਹੈ ਜੀ, ਹੁਣ ਆਪਾਂ ਨੇ ਕੀ ਕਰਨਾ, ਹੁਣ ਆਪਾਂ ਨੇ ਇੱਥੇ ਜੋੜ ਪਾਉਣਾਗਾ। ਹਾਂਜੀ ਦੋਸਤੋ, ਪਹਿਲਾਂ ਆਪਾਂ ਨੇ ਇੱਥੋਂ ਆ ਕੱਪੜਾ ਲਾਹ ਦੇਣਾ ਜਿਹੜਾ ਵਾਧੂ ਸਾਫ਼ ਲਵੇ ਆ ਰਿਹਾ ਹੈਗਾ।
ਹਾਂਜੀ ਦੋਸਤੋ, ਆਪਾਂ ਇੱਧਰਲੀ ਸਾਈਡ ਤੋਂ ਵੀ ਫਾਲਤੂ ਕੱਪੜਾ ਜਿਹੜਾ ਉਹ ਲਾਹ ਦੇਣਾ, ਲਵੇ ਸਾਫ਼ ਕੱਪੜਾ ਆਊਗਾ ਜਿਹੜਾ।
ਦੇਖ ਸਕਦੇ ਹੋ ਤੁਸੀਂ, ਜਿੰਨਾ ਆਪਾਂ ਨੂੰ ਸਿਲਾਈ ਦੇ ਲਈ ਲੋੜ ਆ ਬਸ ਓਨਾ ਕੁ ਆਪਾਂ ਨੇ ਦੇਖ ਸਕਦੇ ਹੋ ਤੁਸੀਂ ਰੱਖ ਲਿਆ। ਠੀਕ ਹੈ ਜੀ, ਹੁਣ ਆਪਾਂ ਨੇ ਇਸ ਤਰ੍ਹਾਂ ਬਾਰਡਰ ਨੂੰ ਬਾਰਡਰ ਦੇ ਨਾਲ ਮਿਲਾ ਲੈਣਾ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਜਿੰਨੀ ਆਪਾਂ ਨੇ ਸਿਲਾਈ ਲਗਾਉਣੀ ਆ ਓਨਾ ਆਪਾਂ ਇਹਦਾ ਉੱਪਰ ਚੜ੍ਹਾ ਕਰਕੇ ਨਾ ਇਸ ਤਰ੍ਹਾਂ ਰੱਖ ਲੈਣਾਗਾ। ਠੀਕ ਹੈ ਜੀ, ਜਿੰਨਾ ਆਪਾਂ ਨੇ ਸਿਲਾਈ ਦੇ ਵਿੱਚ ਲੈ ਕੇ ਆਉਣਾ ਕੱਪੜਾ। ਹੁਣ ਆਪਾਂ ਨੇ ਇੱਥੋਂ ਪਹਿਲਾਂ ਇਹਦੀ ਮੂਹਰੀ ਲਗਾ ਲੈਣੀ ਆ ਬਾਂਹ ਦੀ, ਜਿੰਨੀ ਆਪਾਂ ਨੂੰ ਜ਼ਰੂਰਤ ਆ। 5.5 ਇੰਚ ਦੀ ਮੂਹਰੀ ਆਪਾਂ ਨੂੰ ਤਿਆਰ ਰਹੂਗੀ। ਠੀਕ ਹੈ ਜੀ, ਤੇ ਆਪਾਂ ਨੇ 7 ਇੰਚ ਤੇ ਇੱਥੇ ਮਾਰਕ ਕਰ ਲੈਣਾ, ਥੋੜਾ ਬਹੁਤਾ ਸਿਲਾਈ ਦੇ ਵਿੱਚ ਵੀ ਵੱਧ ਘੱਟ ਆ ਜਾਂਦਾ। ਮੋਢੇ ਦਾ ਮਾਰਕ ਕਰ ਲੈਣਾ ਜਿੰਨਾ ਆਪਾਂ ਨੂੰ ਮੋਢਾ ਚਾਹੀਦਾ। 10.5 ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ, ਐਕਸਟਰਾ ਕੱਪੜਾ ਵੀ ਚਾਹੀਦਾਗਾ। ਠੀਕ ਹੈ ਜੀ, 9 ਇੰਚ ਦਾ ਹੀ ਵੈਸੇ ਤਾਂ ਮੋਢਾ ਹੋਊਗਾ। ਠੀਕ ਹੈ ਜੀ, ਇਸ ਤਰ੍ਹਾਂ ਤੇ ਆਪਾਂ ਨੇ ਇੱਥੋਂ ਇਸ ਤਰ੍ਹਾਂ ਸਿੱਧੀ ਨਿਸ਼ਾਨੀ ਲਗਾ ਕੇ 3.5 ਇੰਚ ਤੇ ਇੱਥੇ ਮਾਰਕ ਕਰ ਲੈਣਾਗਾ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ 10.5 ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ ਤੇ ਆਪਾਂ ਇੱਥੋਂ ਇਸ ਤਰ੍ਹਾਂ ਕਾਟ ਪਾ ਦਾਂਗੇ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ ਆਪਾਂ ਨੇ ਬਾਹਾਂ ਦੀ ਕਾਟ ਇਸ ਤਰ੍ਹਾਂ ਪਾਉਣੀ ਆ ਤੇ ਆਪਾਂ ਨੇ ਜਿਹੜਾ ਮਾਰਕ ਕੀਤਾਗਾ ਆਹ ਮਾਰਕ ਨੂੰ ਆਪਾਂ ਨੇ ਇਸ ਮਾਰਕ ਦੇ ਨਾਲ ਮਿਲਾ ਲੈਣਾ। ਠੀਕ ਹੈ ਜੀ, ਇੱਥੋਂ ਆਪਾਂ ਨੇ ਹੁਣ ਕੱਟ ਕਰ ਦੇਣੀਆਂ ਨੇ ਬਾਹਾਂ। ਵੀਡੀਓ ਵਧੀਆ ਲੱਗੇ ਨਾ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇੱਥੇ ਹੁਣ ਆਪਾਂ ਫਰੰਟ ਕਾਟ ਪਾਵਾਂਗੇ ਇਸ ਤਰ੍ਹਾਂ, ਦੋ ਪੱਲਿਆਂ ਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਚੱਕ ਕੇ ਪਾਉਣੀ ਹੈ ਇਹ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਪਾਉਣੀ ਹੈ, ਦੇਖ ਸਕਦੇ ਹੋ ਤੁਸੀਂ। ਆਹ ਆਪਾਂ ਨੇ ਥੱਲੇ ਕੱਢ ਦੇਣਾਗਾ। ਠੀਕ ਹੈ ਜੀ, ਦੋ ਪੱਲਿਆਂ ਦੇ ਵਿੱਚ ਆਪਾਂ ਨੇ ਇਸ ਤਰ੍ਹਾਂ ਪਾਉਣੀ ਆ। ਵੈਸੇ ਤੁਸੀਂ ਇਹਨੂੰ ਸਿਲਾਈ ਕਰਨ ਤੋਂ ਬਾਅਦ ਵੀ ਪਾ ਸਕਦੇ ਹੋ, ਪਹਿਲਾਂ ਜੋੜ ਵੀ ਸਕਦੇ ਹੋ ਤੇ ਪਹਿਲਾਂ ਹੀ ਪਾ ਸਕਦੇ ਹੋ, ਤੁਹਾਡੀ ਚੋਇਸ ਆ ਉਹ। ਇਸ ਤਰ੍ਹਾਂ ਆਪਾਂ ਨੇ ਕਾਟ ਪਾ ਦੇਣੀ ਆ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਕਮੀਜ਼ ਦੀਆਂ ਕਾਟਾਂ ਤੁਹਾਨੂੰ ਮੈਂ ਨੈਕਸਟ ਵੀਡੀਓ ਦੇ ਵਿੱਚ ਦੱਸੂਗੀ ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਰਹੀ ਸੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। Bye bye.